ਪਲੀਜ਼ ਗੁਰਦੁਆਰਿਆਂ 'ਚ ਜ਼ਰੂਰ ਆਇਆ ਕਰੋ। ਖ਼ਾਲੀ ਗੁਰਦੁਆਰੇ ਚੰਗੇ ਨਹੀਂ ਲੱਗਦੇ, ਗੁਰਦੁਆਰੇ ਹਮੇਸ਼ਾ ਭਰੇ ਲੱਗਦੇ ਆ ਤੇ ਗੁਰੂ ਘਰ ਤੁਸੀਂ ਲਾਜ਼ਮੀ ਜਾਇਆ ਕਰੋ।
ਵਾਹ, ਕਿਆ ਬਾਤ ਹੈ। ਅਕਸਰ ਤੈਨੂੰ ਦੇਖ ਕੇ, ਤੇਰੀਆਂ ਗੱਲਾਂ ਤੋਂ ਦੇਖ ਕੇ ਲੱਗਦਾ ਨਹੀਂ ਤੂੰ ਮੁਸਲਮਾਨ ਹੈ।
Thank you ਜੀ। ਬਾਬੇ ਨੇ ਲੇਖੇ ਹੋਏ ਸੀ, ਜਿੱਥੇ ਲੇਖ ਲਿਖੇ ਸੀ ਉੱਥੇ ਆਉਣਾ ਸੀ ਤੇ ਅੱਜ ਇੱਥੇ ਸੇਵਾ ਕਰ ਰਹੇ ਹਾਂ। ਬਟ ਜਦੋਂ ਤੁਸੀਂ ਆਉਂਦੇ ਹੋ, ਆ ਕੇ ਪਿਕਚਰਸ ਬਣਾਉਂਦੇ ਹੋ, ਵੀਡੀਓਜ਼ ਬਣਾਉਂਦੇ ਹੋ, ਪਿੱਛੇ ਤੁਸੀਂ ਗਾਣੇ ਲਾ ਦਿੰਦੇ ਆ।
ਟਿਕਟੌਕ ਤੇ ਪਾਉਣੇ, ਹਾਂ, ਯੈਸ, ਉਹ ਗਲਤ ਹੈ।
ਹਾਂਜੀ, this is not right. ਸਹੀ ਆ ਰਹੀ ਆ? ਸੋਹਣੀ ਆ ਰਹੀ ਆ ਮੈਂ?
ਕੀ ਲਿਖਿਆ? ਕਹਿੰਦਾ ਭਾਵੇਂ ਉਸ ਦੇ ਹੱਥ ਵਿੱਚ ਨਾ ਧੇਲਾ ਏ, ਤਾਂ ਵੀ ਕਰਦੀ ਫਿਰਦੀ ਮੇਲਾ ਮੇਲਾ ਏ, ਹਨਾ?
ਹਾਂਜੀ, ਇਦਾਂ ਹੀ ਆ। ਹਾਂਜੀ
ਜ਼ਿੰਦਗੀ ਇਦਾਂ ਹੀ ਹੈ ਸਾਰੇ, ਬਸ ਸੋਹਣਾ ਹੈ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ, ਆਦਾਬ। ਅ, ਤੁਸੀਂ ਦੇਖ ਰਹੇ ਹੋ Khabaraab ਚੈਨਲ ਤੇ ਮੈਂ ਹਾਂ Gurdarshan singh sandhu. ਆਪਾਂ ਖੜੇ ਹਾਂ Lahore ਦੇ ਵਿੱਚ ਡੇਰਾ ਸਾਹਿਬ ਗੁਰਦੁਆਰਾ। ਕੋਈ ਕਹਿਣ ਦੀ ਗੱਲ ਹੀ ਨਹੀਂ ਹੈ ਕਿ ਮੈਂ ਕਿਸੇ ਨੂੰ ਦੱਸਾਂ ਕਿ ਡੇਰਾ ਸਾਹਿਬ ਗੁਰਦੁਆਰਾ ਕਿਹੜੇ ਗੁਰੂ ਸਾਹਿਬ ਦਾ। ਬੜੀ ਪਵਿੱਤਰ ਧਰਤੀ ਹੈ। ਸਾਡੀ ਹਮੇਸ਼ਾ ਹੀ ਅਰਦਾਸਾਂ ਹੁੰਦੀਆਂ ਨੇ ਕਿ ਰੱਬਾ ਸਾਨੂੰ ਉਸ ਧਰਤੀ ਦੇ ਉੱਤੇ ਜਿਹੜੇ ਸਾਡੇ ਗੁਰਦੁਆਰਾ ਸਾਹਿਬ ਹੈ, ਉਹਨਾਂ ਦੇ ਦਰਸ਼ਨ ਤੇ ਸੇਵਾ ਸੰਭਾਲ ਦੀ ਜਿਹੜੀ ਦਾਤ ਆ, ਉਹ ਜ਼ਰੂਰ ਮਿਲੇ। ਅੱਜ ਅਸੀਂ ਡੇਰਾ ਸਾਹਿਬ ਦੇ ਵਿੱਚ ਆਏ ਹਾਂ, ਮੇਰੇ ਨਾਲ ਮੇਰੇ ਦੋਸਤ ਨੇ। ਇੱਥੇ ਆ ਕੇ ਇੱਕ ਬੜੀ ਖੁਸ਼ੀ ਹੋਈ ਆ ਕਿ ਸਾਨੂੰ ਇੱਕ ਉੱਚੀ ਲੰਮੀ ਖੂਬਸੂਰਤ ਮਟਿਆਰ ਨੇ ਅੱਗੋਂ ਰਿਸੀਵ ਕੀਤਾ। ਮੈਂ ਉਸ ਮਟਿਆਰ ਦੇ ਕੋਲ ਹੀ ਚੱਲਦਾ। ਸਤਿ ਸ਼੍ਰੀ ਅਕਾਲ ਜੀ, ਨਾਮ ਦੱਸੋ।
ਸਤਿ ਸ਼੍ਰੀ ਅਕਾਲ ਜੀ। Aqsa.
Aqsa?
ਹਾਂਜੀ।
Aqsa ਮਤਲਬ Aqsa ਕੌਰ?
ਨਹੀਂ, Aqsa ਖਾਲਿਦ।
ਹਾਂ, Aqsa ਮੁਸਲਮਾਨ ਹੈ।
ਹਾਂਜੀ
Aqsa ਮੁਸਲਮਾਨ ਹੋ ਕੇ ਇੰਨੀ ਵਧੀਆ ਸਤਿ ਸ਼੍ਰੀ ਅਕਾਲ, ਇੰਨੀ ਵਧੀਆ ਤੁਸੀਂ ਜਿਹੜੀ ਹੈ ਅ, ਤੁਹਾਡੀ ਬੋਲੀ ਹੈ, ਹਨਾ, ਜਿਵੇਂ ਤੁਸੀਂ ਗੁਰੂ ਸਾਹਿਬਾਨ ਬਾਰੇ ਸਮਝਾਇਆ, ਇਹ ਕਿੱਥੋਂ ਇੰਨੀ ਹਾਸਲ ਕੀਤੀ?
ਹਾਂਜੀ ਜੀ। ਇਹ ਬਸ ਗੁਰੂ ਦੀ ਦੇਣ ਹੀ ਆ, ਬਾਬੇ ਦੀ ਬੜੀ ਮਿਹਰ ਆ, ਠੀਕ ਹੈ। ਮੇਰਾ ਇਹਦੇ 'ਚ ਕੋਈ ਕਮਾਲ ਨਹੀਂ ਆ ਕਿ ਮੈਂ ਕਹਾਂ ਕਿ ਹਾਂ ਮੈਨੂੰ ਇਹ ਇਹ ਬਾਬੇ ਦੀ ਦੇਣ ਹੀ ਆ।
ਹਾਂ।
ਮੈਨੂੰ ਕਮ ਸਮੇਂ ਦੇ ਵਿੱਚ ਹੀ ਮੈਨੂੰ ਇਹ ਛੇਤੀ ਛੇਤੀ ਨਾਲ ਹਰ ਚੀਜ਼ ਮੈਂ ਅਡੋਪਟ ਕਰ ਲਈ ਸੀ।
ਹੂੰ ਹੂੰ
ਇੱਦਾਂ ਲੱਗਦਾ ਸੀ ਜਿੱਦਾਂ ਮਨ ਦੇ ਵਿੱਚ ਹੋਵੇ।
ਹੂੰ
Actually my grandfather from Amritsar.
ਅੱਛਾ, ਪਿੰਡ ਕੋਈ?
ਹਾਂਜੀ, ਪਿੰਡ ਨਹੀਂ ਆ ਮੈਨੂੰ ਪਤਾ, ਉਹਨਾਂ ਦੀ ਡੈਥ ਹੋ ਗਈ ਆ ਤੇ ਉਹਨਾਂ ਦੀ ਡੈਥ ਦੇ ਸਮੇਂ ਉਹਨਾਂ ਨੇ ਮੇਰੇ ਨਾਲ ਪ੍ਰੋਮਿਸ ਲਿਆ ਸੀ ਕਿ ਮੈਂ ਗੁਰੂ ਘਰ ਸੇਵਾ ਕਰਾਂਗੀ ਤੇ ਆਈ ਵਾਸ ਲਾਈਕ ਕਿ ਇੱਦਾਂ ਕਿਵੇਂ ਹੋ ਸਕਦਾ, ਬਟ ਉਹ ਬਾਬੇ ਨੇ ਲੇਖੇ ਹੋਏ ਸੀ, ਜਿੱਥੇ ਲੇਖ ਲਿਖੇ ਸੀ ਉੱਥੇ ਆਉਣਾ ਸੀ ਤੇ ਅੱਜ ਇੱਥੇ ਸੇਵਾ ਕਰ ਰਹੇ ਹਾਂ।
ਹਾਂ। ਓ ਵਾਹ। ਹੂੰ ਹੂੰ
ਇੱਥੇ I am facility officer here, ਠੀਕ ਆ। ਤੇ ਨਹੀਂ, ਪੀ ਐਸ ਜੀ ਪੀ ਸੀ ਵੱਲੋਂ, ਪਾਕਿਸਤਾਨ ਪਰ ਹਾਂਜੀ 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 ਹਾਂਜੀ।
ਪੁਲਿਸ ਵਾਲੇ ਪਾਸਿਓਂ ਜਾਂ ਜਿਹੜੀ ਪਾਕਿਸਤਾਨ ਗੁਰਦੁਆਰਾ ਕਮੇਟੀ ਹੈ ਉਹਦੇ ਪਾਸਿਓਂ? ਅੱਛਾ ਅੱਛਾ। ਉਹ ਇਹਦੇ ਤੇ ਤੁਹਾਡੇ ਕੱਪੜੇ ਤੋਂ ਲੱਗਦਾ ਸੀ ਪੁਲਿਸ ਅਫਸਰ ਹੋ।
ਨਹੀਂ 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 ਨਹੀਂ, ਇੱਦਾਂ ਨਹੀਂ ਆ।
ਹਾਂ ਹਾਂ।
I'm not police officer, ਮੈਂ ਇੱਥੇ ਗੁਰਦੁਆਰੇ ਦੀ ਫੈਸਿਲਿਟੀ ਆਫਿਸਰ ਆ।
Aqsa ਦਾ ਮਤਲਬ ਕੀ ਹੈ?
ਪਿਓਰਿਟੀ।
ਓ ਕਿਆ ਬਾਤ,
ਹਾਂਜੀ, ਕਲੀਨ ਪਿਓਰਿਟੀ। ਹਾਂਜੀ, ਐੜਾ ਕੱਕਾ ਸੱਸਾ ਕੰਨਾ, Aqsa.
<laughs>
ਹਾਂਜੀ
ਬੜਾ ਸੋਹਣਾ ਲੱਗਦਾ। ਵੈਸੇ ਤੁਸੀਂ ਖੂਬਸੂਰਤ ਹੋ, ਤੁਹਾਡੇ ਮੂੰਹੋਂ ਪੰਜਾਬੀ ਜਿਹੜੀ ਗੁਰਮੁਖੀ ਸਾਡੀ ਬੋਲੀ ਹੈ ਨਾ, ਹੋਰ ਹੋਰ ਵੀ ਸੋਹਣੀ ਲੱਗਦੀ।
ਹਾਂਜੀ ਹਾਂਜੀ
ਅਕਸਰ ਗੁਰ- ਗੁਰਦੁਆਰਾ ਸਾਹਿਬ ਨੂੰ ਵਾਕਈ ਲਾਈਕ ਕਰਦੇ ਹੋ ਤੁਸੀਂ? ਜਿਵੇਂ ਮੁਸਲਮਾਨਾਂ ਨੂੰ ਆਉਣ ਹੀ ਨਹੀਂ ਦਿੱਤਾ ਜਾਂਦਾ ਤੇ ਤੁਸੀਂ ਇੱਥੇ ਐਜ਼ ਏ ਅਫਸਰ, ਐਜ਼ ਏ ਗਾਈਡ, ਹੈ ਨਾ ਸਾਰਾ?
ਹਾਂਜੀ ਹਾਂਜੀ। ਐਕਚੁਅਲੀ ਇਹ ਮੈਨੂੰ ਲੱਗਦਾ ਕਿ ਜਦੋਂ ਤੁਸੀਂ ਪੈਦਾ ਹੁੰਦੇ ਆ ਨਾ, ਤੇ ਸਾਰੇ ਪੇਰੈਂਟਸ ਨੂੰ ਜਿਹੜੇ ਹੁੰਦੇ ਆ, ਉਹਨਾਂ ਨੂੰ ਤੁਹਾਨੂੰ ਟੀਚ ਕਰਨਾ ਚਾਹੀਦਾ ਕਿ ਜਦੋਂ ਤੁਸੀਂ ਹਰ ਰਿਲੀਜਨ ਦੀ ਰਿਸਪੈਕਟ ਕਰੋ। ਸਾਡੇ ਬਾਬਾ ਨਾਨਕ ਜਿਹੜੇ ਆ ਸਾਡੇ, ਉਹਨਾਂ ਨੇ ਸਾਨੂੰ ਇਹ ਦੱਸਿਆ ਸੀ, ਉਹਨਾਂ ਨੇ ਸੇਖ ਦਿੱਤੀ ਸੀ ਕਿ ਸਾਰੇ ਧਰਮਾਂ ਦੀ ਨਾ ਰਿਸਪੈਕਟ ਕਰੋ, ਠੀਕ ਆ।
ਹੂੰ ਹੂੰ ਹੂੰ
ਇੱਦਾਂ ਨਹੀਂ ਜਾਣੋ ਕਿ ਆਪਣੇ ਆਪ ਨੂੰ ਬਹੁਤ ਤੁਸੀਂ ਵਧੀਆ ਜਾਣ ਰਹੇ ਹੋ ਤੇ ਦੂਜੇ ਮਜ਼ਹਬ ਨੂੰ ਤੁਸੀਂ ਬਹੁਤ ਜ਼ਿਆਦਾ ਨੀਵਾਂ ਜਾਣ ਰਹੇ ਹੋ, ਇੱਦਾਂ ਨਹੀਂ ਕਰਨਾ ਚਾਹੀਦਾ, ਠੀਕ ਆ।
ਹੂੰ
ਇਕੁਐਲਿਟੀ ਬੇਸ 'ਤੇ ਚੱਲਿਆ। ਤੇ ਜਿੱਥੇ ਤੁਸੀਂ ਇਸ ਟਾਈਮ ਉਵੇਂ ਖਲੋਤੇ ਹੋਏ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ 'ਤੇ, ਉਹ ਨਾ ਮਹਾਰਾਜਾ ਰਣਜੀਤ ਸਿੰਘ ਦਾ ਆਪਾਂ ਰਾਜ ਜਦੋਂ ਪੜ੍ਹਦੇ ਹਾਂ, ਉਹਨਾਂ ਨੇ ਵੀ ਇਕੁਐਲਿਟੀ ਬੇਸ 'ਤੇ ਹੀ ਚੱਲਿਆ।
ਹਾਂ
ਜੋ ਬਾਬਾ ਨਾਨਕ ਨੇ ਤੇ ਸੇਖ ਦਿੱਤੇ ਹੋਏ ਸੀ, ਉਹਨਾਂ ਦੇ ਮੁਤਾਬਕ ਹੀ ਉਹ ਚੱਲੇ ਆ।
ਹੂੰ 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 ਹੂੰ
ਤੇ ਉਹਨਾਂ ਨੇ ਵੀ ਇਹੀ ਦੱਸਿਆ ਕਿ ਉਹਨਾਂ ਦੇ ਸਮੇਂ ਦੇ ਵਿੱਚ ਵੀ ਦੇਖੋ ਮੁਸਲਿਮ ਵੀ ਸੀ, ਹਿੰਦੂ ਵੀ ਸੀ, ਸਿੱਖ ਸੀ, ਸਾਰਿਆਂ ਨੂੰ ਇਕੁਐਲਿਟੀ ਬੇਸ 'ਤੇ ਉੱਤੇ ਲੈ ਕੇ ਚੱਲ ਰਹੇ ਸੀ ਉਹ।
ਹੂੰ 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 ਆ ਉਹਨਾਂ ਦੇ ਰਾਜ ਵਿੱਚ ਸੀਗੇ ਸਾਰੇ, ਹਨਾ?
ਹਾਂਜੀ ਹਾਂਜੀ ਇੱਥੇ ਮੁਸਲਿਮ ਅਲਾਓ ਨਹੀਂ ਆ, ਉਹਦੀ ਵੀ ਇੱਕ ਕਾਰਨ ਆ, ਅਦਰਵਾਈਜ਼ ਹਰ ਗੁਰਦੁਆਰੇ 'ਚ ਅਲਾਓ।
ਹੂੰ
ਇੱਥੇ ਇਸ ਤੋਂ ਅਲਾਓ ਨਹੀਂ ਆ ਕਿਉਂਕਿ ਜਿਹੜਾ ਵੀ ਇੱਥੇ ਮੁਸਲਿਮ ਆਉਂਦੇ ਆ ਨਾ, ਮੋਸਟ welcome, ਜ਼ਰੂਰ ਆਉਣ, ਬਟ ਮਨ ਦੇ ਵਿੱਚ ਰਿਸਪੈਕਟ ਸ਼ਰਧਾ ਦੇ ਨਾਲ ਆਉਣ।
ਕਿਉਂ?
ਇੱਦਾਂ ਨਹੀਂ ਆ ਕਿ ਤੁਸੀਂ ਆਪਣੀ ਮੋਸਕ ਜਾ ਰਹੇ ਹੋ ਤੇ ਤੁਸੀਂ ਸਿਰ ਢੱਕਿਆ ਹੋਇਆ ਤੇ ਤੁਸੀਂ ਉਥੇ ਵਧੀਆ ਤਰੀਕੇ ਨਾਲ ਜਾ ਰਹੇ ਹੋ, ਹੈ ਨਾ।
ਹੂੰ ਨਹੀਂ ਹੈ, ਬਿਲਕੁਲ ਬਿਲਕੁਲ,
ਇਹ ਇੰਟਰਟੇਨਮੈਂਟ ਪਲੇਸ ਨਹੀਂ ਆ। ਇਹਨੂੰ ਪਹਿਲਾਂ ਗੁਰੂ ਘਰ ਦਾ ਮਤਲਬ ਸਮਝ ਕੇ ਆਓ, ਫਿਰ ਮਨ ਦੇ ਵਿੱਚ ਰਿਸਪੈਕਟ ਲੈ ਕੇ ਆਓ।
ਯੈਸ,
ਮੈਂ ਆਪ ਤੁਹਾਨੂੰ ਗੇਟ ਤੋਂ welcome ਕਰਨ ਜਾਵਾਂਗੀ।
ਹਾਂ,
ਬਟ ਉਹ ਜਦੋਂ ਤੁਸੀਂ ਆਉਂਦੇ ਹੋ, ਆ ਕੇ ਪਿਕਚਰਸ ਬਣਾਉਂਦੇ ਹੋ, ਵੀਡੀਓਜ਼ ਬਣਾਉਂਦੇ ਹੋ, ਪਿੱਛੇ ਤੁਸੀਂ ਗਾਣੇ ਲਾ ਦਿੰਦੇ ਆ, ਹਾਂਜੀ, this is not right, ਠੀਕ ਆ।
ਟਿਕਟੌਕ ਤੇ ਪਾਉਣੇ, ਹਾਂ, ਯੈਸ, ਉਹ ਗਲਤ ਹੈ।
ਇਹ ਇੰਟਰਟੇਨਮੈਂਟ ਪਲੇਸ ਨਹੀਂ ਆ। ਪਲੀਜ਼ ਆਪਣੇ ਪੇਰੈਂਟਸ ਕੋਲੋਂ ਸਿੱਖੋ ਕਿ ਰਿਸਪੈਕਟ ਹੁੰਦੀ ਕੀ ਆ ਰਿਲੀਜਨ ਦੀ। ਹਰ ਰਿਲੀਜਨ ਦੀ ਰਿਸਪੈਕਟ ਕਰੋ। ਅਗਰ ਤੁਸੀਂ ਮੁਸਲਿਮ ਹੋ ਤੇ ਸਾਡੇ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਵੀ ਆਖਿਆ ਹਰ ਰਿਲੀਜਨ ਦੀ ਰਿਸਪੈਕਟ ਕਰੋ, ਠੀਕ ਆ।
ਹੂੰ ਹੂੰ
ਤੇ ਤੁਸੀਂ ਉਹਨਾਂ ਦੀ ਹੀ ਸਿੱਖ ਮੰਨ ਲਵੋ।
ਅੱਛਾ, ਉਸ ਪਾਸੇ ਨਾ ਸਾਡੇ ਵਾਲੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਹੈ, ਹਨਾ, ਹਰਮੰਦਰ ਸਾਹਿਬ, ਦਰਬਾਰ ਸਾਹਿਬ ਅੰਮ੍ਰਿਤਸਰ, ਉੱਥੇ ਵੀ ਪ੍ਰੋਪਰ ਇਹ ਬੰਦ ਆ।
ਬਾਕੀ ਜੀ ਹਾਂਜੀ ਜੀ, ਇੱਦਾਂ ਹੀ ਆ ਜੀ।
ਪਹਿਲਾਂ ਲੋਕਾਂ ਨੇ ਉਵੇਂ ਹੀ ਵੀਡੀਓ ਬਣਾ ਕੇ ਜਾਂ ਸੈਲਫੀਆਂ ਬਣਾ ਕੇ, ਗਾਣੇ ਲਾ ਕੇ ਟਿਕਟੌਕ, ਲੈਟਰਮ ਬਟਰਮ ਜਿੰਨੇ ਵੀ ਪਲੇਟਫਾਰਮ ਆ ਉਹਨਾਂ ਤੇ ਅਪਲੋਡ ਕਰਦੇ ਸੀ।
ਜੀ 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 ਜੀ, ਇਸ ਤਰ੍ਹਾਂ ਹੀ ਆ, ਇਸ ਤਰ੍ਹਾਂ ਹੀ ਆ, ਹਾਂਜੀ
ਉਹ ਬੇਅਦਬੀ ਸੀ, ਬੇਅਦਬੀ ਸੀ। ਤੇ ਤੁਸੀਂ ਬੜੀ ਰਿਸਪੈਕਟ ਦੇ ਨਾਲ ਜਿਹੜੀ ਗੱਲ ਕੀਤੀ ਹੈ, ਮੈਨੂੰ ਲੱਗਦਾ ਕਿ ਮੁਸਲਮਾਨ ਵੀਰ ਜਿਹੜੇ ਆ ਉਹ ਬਿਲਕੁਲ, ਕਿਉਂਕਿ ਸਿਰ ਢੱਕਣਾ ਜਿਹੜਾ ਹੈ ਨਾ ਗੁਰਦੁਆਰਾ ਸਾਹਿਬ 'ਚ ਉਹ ਜ਼ਰੂਰੀ ਆ।
ਜੀ ਜੀ
ਗੁਰਦੁਆਰਾ ਸਾਹਿਬ ਐਸੀ ਜਗ੍ਹਾ ਹੈ ਜਿੱਥੇ ਅਸੀਂ ਬਿਨਾਂ ਢੱਕੇ ਸਿਰ ਨਹੀਂ ਜਾ ਸਕਦੇ। ਕੋਈ ਵੀ ਨਸ਼ੇ ਵਾਲੀ ਚੀਜ਼ ਅਸੀਂ ਜੇਬ 'ਚ ਪਾ ਕੇ, ਕਿਉਂਕਿ ਤੁਹਾਡੇ ਇੱਥੇ ਜਿਹੜਾ ਹੈਗਾ ਉਹ ਸਿਗਰਟ ਬੀੜੀ ਵਗੈਰਾ ਚੱਲਦਾ ਹਨਾ, ਆਪਾਂ ਉਹ ਚੀਜ਼ ਲੈ ਕੇ ਗੁਰਦੁਆਰਾ ਸਾਹਿਬ 'ਚ ਨਹੀਂ ਆ ਸਕਦੇ, ਤੁਸੀਂ ਬਾਹਰ ਰੱਖ ਕੇ ਆਓ, ਠੀਕ ਹੈ।
ਜੀ, ਨਹੀਂ ਆ ਸਕਦਾ ਜੀ।
ਤੁਹਾਡਾ welcome ਕਰਨ ਲਈ Aqsa ਹੈ। Aqsa, ਇੱਕ ਮੈਂ ਹੋਰ ਤੁਹਾਡੇ ਨਾਲ ਗੱਲ ਕਰੂੰਗਾ, ਕਿੰਨੀ ਤੁਹਾਡੀ ਐਜੂਕੇਸ਼ਨ ਆ?
ਹਾਂਜੀ ਬਿਲਕੁਲ ਜੀ ਜੀ। ਮਾਸਟਰ ਕੀਤਾ ਹੋਇਆ ਮੈਂ ਹਿਸਟਰੀ ਦੇ ਵਿੱਚ।
ਕੱਲ ਹਿਸਟਰੀ 'ਚ।
ਹਾਂਜੀ
ਅੱਛਾ, ਅਕਸਰ ਜਦੋਂ ਤੁਸੀਂ ਸਕੂਲ ਜਾਂ ਕਾਲਜ 'ਚ ਹੁੰਦੇ ਹੋ ਤਾਂ ਭਗਤ ਸਿੰਘ ਬਾਰੇ ਕਦੇ ਦੱਸਿਆ ਜਾਂਦਾ?
ਹਾਂਜੀ।
ਹਾਂ, ਨਹੀਂ ਨਾ, ਭਗਤ ਸਿੰਘ ਕੌਣ ਸੀ?
ਸਿੱਖੀਜ਼ਮ ਕੇ ਬਾਰੇ? ਭਗਤ ਸਿੰਘ ਨਹੀਂ।
ਭਗਤ ਸਿੰਘ ਕੌਣ ਸੀ ਤੁਹਾਨੂੰ ਪਤਾ?
ਹਮ, ਨਹੀਂ, ਹਲੇ ਨਹੀਂ ਪਤਾ।
ਭਗਤ ਸਿੰਘ ਆਪਣੇ ਜਿਹੜੇ ਆਜ਼ਾਦੀ ਦੇ ਘੁਲਾਟੀਏ ਸੀਗੇ, ਜਿਨ੍ਹਾਂ ਨੇ ਸ਼ਹੀਦੀ ਦਿੱਤੀ, ਕਿਉਂਕਿ ਜਦੋਂ ਪਾਕਿਸਤਾਨ ਤੇ ਭਾਰਤ ਨਹੀਂ ਬਣਿਆ ਸੀ ਨਾ, ਉਦੋਂ ਭਗਤ ਸਿੰਘ, ਰਾਜਗੁਰੂ, ਸੁਖਦੇਵ ਜਾਂ ਤੁਹਾਡੇ ਇੱਧਰ ਵੀ ਮੁਸਲਮਾਨ ਜਿਹੜੇ ਹੋਣਗੇ ਜਿਨ੍ਹਾਂ ਨੇ ਆਜ਼ਾਦੀ ਲਈ ਕੁਰਬਾਨੀਆਂ ਕੀਤੀਆਂ, ਉਹਨਾਂ ਦੇ ਵਿੱਚ ਮੇਨ ਸੀਗੇ ਭਗਤ ਸਿੰਘ।
ਜੀ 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 ਹਾਂਜੀ, ਠੀਕ ਆ ਜੀ,
ਜਿਹੜਾ ਸ਼ਾਮਦਾਨ ਚੌਂਕ ਆ ਤੁਹਾਡਾ, ਉਹਦਾ ਨਾਂ ਭਗਤ ਸਿੰਘ ਰੱਖਣ ਵਾਸਤੇ ਇੱਕ ਪਟੀਸ਼ਨ ਪਾਈ ਹੋਈ ਹੈ, ਜਿਹੜੀ ਕਿ ਹੁਣ ਤੁਹਾਡੀ ਉਹਨੇ ਕੋਰਟ ਨੇ ਸ਼ਾਇਦ ਰੱਦ ਕਰ ਦਿੱਤੀ, ਹਨਾ।
ਠੀਕ ਠੀਕ, ਅੱਛਾ, ਪਤਾ ਚੱਲਦਾ, ਹਾਂਜੀ।
ਉਹਦਾ ਨਾਂ ਭਗਤ ਸਿੰਘ ਜਿਹੜੇ ਉਹ ਰੱਖਿਆ ਜਾਂਦਾ ਤਾਂ ਲੋਕਾਂ ਨੂੰ ਪਤਾ ਲੱਗਦਾ। ਤਾਂ ਸਿੱਖ ਹਿਸਟਰੀ ਬਾਰੇ ਕੋਈ ਥੋੜੀ ਬਹੁਤੀ ਗੱਲ ਸਕੂਲਿੰਗ 'ਚ ਜਾਂ ਕਾਲਜ 'ਚ?
ਹਾਂਜੀ, ਸਿੱਖ ਨਹੀਂ, ਅ, ਪਹਿਲਾਂ ਨਹੀਂ ਸੀ ਇੱਦਾਂ।
ਹਾਂ
ਹੁਣ ਜਦੋਂ ਦੇ ਆਪਾਂ ਇੱਥੇ ਆਏ ਹਾਂ ਤੇ ਹੁਣ ਡਿਫਰੈਂਟ ਡਿਫਰੈਂਟ ਜਗ੍ਹਾ ਜਿੰਨੇ ਸਾਡੇ ਰਾਬਤੇ ਆ, ਠੀਕ ਹੈ, ਜਿੰਨੇ ਸਾਡੇ ਕਨੈਕਸ਼ਨ ਆ, ਜਿੰਨੇ ਸਾਡੇ ਹਿਸਟਰੀ ਦੇ ਟੀਚਰਸ ਆ, ਠੀਕ ਆ, ਤੇ ਉਹਨਾਂ ਨੂੰ ਮੈਂ ਕਹਿੰਦੀ ਹਾਂ ਬੱਚਿਆਂ ਨੂੰ ਲੈ ਕੇ ਆਓ ਇੱਥੇ, ਸਿੱਖੀਜ਼ਮ ਦੇ ਬਾਰੇ ਦੱਸੋ।
ਹੂੰ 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 ਹੂੰ
ਹੁਣ ਐਫ ਸੀ ਕਾਲਜ ਆ ਸਾਡੇ, ਬਹੁਤ ਫੇਮਸ ਆ, ਠੀਕ ਆ।
ਹਾਂ ਹਾਂ
ਉਸ ਕਾਲਜ ਦੇ ਸਟੂਡੈਂਟਸ ਜਿਹੜੇ ਆ ਉਹ ਇੱਥੇ ਅ, ਹਰ ਸਾਲ ਦੇ ਵਿੱਚ ਦੋ ਦਫਾ ਉਹ ਆਉਂਦੇ ਆ, ਠੀਕ ਆ।
ਹੂੰ ਹੂੰ ਹੂੰ
ਤੇ ਸਿੱਖੀਜ਼ਮ ਦੇ ਬਾਰੇ ਜਿੰਨਾ ਆਪਾਂ ਪ੍ਰਮੋਟ ਕਰ ਸਕਦੇ ਹਾਂ, ਆਪਾਂ ਬਹਿ ਕੇ ਪ੍ਰਮੋਟ ਕਰ ਰਹੇ ਹਾਂ ਇੱਥੇ, ਠੀਕ ਹੈ।
ਹੂੰ
ਪਹਿਲਾਂ ਨਹੀਂ ਸੀ, ਬਟ ਹੁਣ thank God ਕਿ ਹੁਣ ਇਹ ਹੋ ਰਿਹਾ। ਮੈਨੂੰ ਲੱਗਦਾ ਕਿ ਹਰ ਇੱਕ ਬੱਚੇ ਨੂੰ ਜਾਣਕਾਰੀ ਹੋਣੀ ਚਾਹੀਦੀ ਆ ਹਰ ਰਿਲੀਜਨ ਬਾਰੇ। ਅਗਰ ਹੈਗੀ ਆ ਤਾਂ ਸਿੱਖੀਜ਼ਮ ਦੇ ਬਾਰੇ ਕਿਉਂ ਨਹੀਂ ਆ? ਠੀਕ ਹੈ।
ਕਿਉਂ ਨਹੀਂ? ਅੱਛਾ, ਆਪਾਂ ਹੁਣ ਗੁਰਦੁਆਰਾ ਤੋਂ ਹਟ- ਅ, ਗੁਰਦੁਆਰਾ ਸਾਹਿਬ ਤੋਂ ਹਟ ਕੇ ਇੱਕ ਦੋ ਗੱਲਾਂ ਕਰਨੀਆਂ।
ਜੀ, ਹਾਂਜੀ ਹਾਂਜੀ।
ਜਿਵੇਂ ਕਿ ਹਜੇ ਪੇਂਡੂ ਖੇਤਰ ਦੇ ਵਿੱਚ ਨਾ ਲੜਕੀਆਂ ਨੂੰ ਪਰਦੇ 'ਚ, ਮਾਸਕ ਨੂੰ ਕੀ ਕਹਿੰਦੇ ਹੋ, ਬੁਰਕਾ, ਉਹਦੇ 'ਚ ਰੱਖਿਆ ਜਾਂਦਾ, ਉਹਦੇ ਬਾਰੇ ਤੁਹਾਡੇ ਕੀ ਖਿਆਲ ਆ?
ਜੀ। ਹਾਂਜੀ, ਅਬਾਇਆ। ਹਾਂਜੀ। ਹੁਣ ਤਾਂ ਬਹੁਤ ਜ਼ਿਆਦਾ ਇੰਡੀਪੈਂਡੈਂਸੀ ਹੋ ਗਈ ਆ, ਹੁਣ ਆਪਣੀ ਆਪਣੀ ਸੋਚ ਦੇ ਨਾਲ ਚੱਲਦੇ ਆ ਸਾਰੇ, ਠੀਕ ਹੈ।
ਹੂੰ
ਇਹ ਆਪਣੀ ਆਪਣੀ ਚੋਇਸ ਆ।
ਹੂੰ
ਹੁਣ ਆਪਾਂ ਇੱਦਾਂ ਕਿਸੇ ਨੂੰ ਫੋਰਸ ਨਹੀਂ ਕਰਦੇ ਕਿ ਤੁਸੀਂ ਇਹ ਜ਼ਰੂਰ ਕਰੋ ਜਾਂ ਨਹੀਂ ਕਰੋ, ਠੀਕ ਆ।
ਹੂੰ ਹੂੰ ਹੂੰ
ਲਾਈਕ ਮੈਂ ਆਪਣੀ ਗੱਲ ਕਰਾਂ ਤੇ ਮੇਰੇ ਪੇਰੈਂਟਸ ਨੇ ਇਸ ਗੱਲ ਦੇ ਉੱਤੇ ਕਦੀ ਵੀ ਉਹ ਨਹੀਂ ਮੈਨੂੰ ਕੀਤਾ ਕਿ ਹਾਂਜੀ ਕਿ ਕਿਉਂ ਤੂੰ ਕਿਉਂ ਕਰ ਰਹੀ ਆ, ਕਿੱਦਾਂ ਕਰ ਰਹੀ ਆ, ਇੱਦਾਂ ਨਹੀਂ ਕਰ, ਤੂੰ ਅਬਾਇਆ ਪਹਿਨ ਕੇ ਜਾ, ਠੀਕ ਆ, ਤੇ ਮਾਸਕ ਲਾ, ਇੱਦਾਂ ਨਹੀਂ ਆ।
ਹੂੰ ਹੂੰ ਹੂੰ
ਉਹ ਕਹਿੰਦੇ ਆ ਜਿੱਦਾਂ ਰਹਿਣਾ ਈਜ਼ੀਲੀ ਰਹੋ, ਜਿੱਦਾਂ ਕੰਫਰਟੇਬਲ ਆ ਬਸ। ਹਾਂਜੀ, ਇਹ ਆਪਣੀ ਆਪਣੀ ਹੁਣ ਚੋਇਸ ਤੇ ਆ।
ਹੂੰ ਹੂੰ
ਦੇਖੋ, ਮੈਂ ਮੇਰੇ ਜਿਹੜੇ ਡੈਡੀ ਜੀ ਆ ਉਹ ਮੈਨੂੰ ਕਹਿੰਦੇ ਹੁੰਦੇ ਆ ਕਿ ਜਿਹੜੀ ਸ਼ਰਮ ਆ ਨਾ, ਉਹ ਤੁਹਾਡੀਆਂ ਅੱਖਾਂ ਦੇ ਵਿੱਚ ਆ, ਠੀਕ ਆ।
ਹਾਂ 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 ਹਾਂ
ਉਹਦੇ ਵਾਸਤੇ ਤੁਹਾਨੂੰ ਪਰਦਾ ਇਹ ਕਰਨਾ ਜ਼ਰੂਰੀ ਨਹੀਂ ਆ। ਉਹ ਤੁਸੀਂ ਜਿੱਦਾਂ ਹੋ ਪਤਾ ਲੱਗ ਜਾਏਗਾ ਤੁਹਾਡੀ ਪਰਸਨੈਲਿਟੀ ਤੋਂ ਕਿ ਤੁਸੀਂ ਕਿੱਦਾਂ ਦੇ ਹੋ, ਠੀਕ ਹੈ।
ਕਿੰਨੇ ਭੈਣ ਭਰਾ ਹੋ?
ਆਪਾਂ ਤਿੰਨ ਭੈਣਾਂ ਇੱਕ ਭਰਾ। ਹਾਂਜੀ, ਮੈਂ ਵੱਡੀ ਆ।
ਲੱਗਦਾ ਵੀ ਹੈ ਨਾ।
ਹਾਂਜੀ ਹਾਂਜੀ।
ਤੇ ਸਾਨੂੰ ਬਹੁਤ ਵਧੀਆ ਲੱਗਾ ਤੇ ਅਸੀਂ ਚਾਹਾਂਗੇ ਕਿ ਆਉਣ ਵਾਲੇ ਸਮੇਂ 'ਚ Aqsa ਜਿਹੜੀ ਹੈ ਉਹ ਅਕਸਰ ਹੀ ਸਾਨੂੰ ਇੱਥੇ ਦਿਸੇ।
ਹਾਂਜੀ। ਜੀ। ਮੈਂ ਚਾਹਾਂਗੀ ਮੈਂ ਹਰ ਗੁਰਦੁਆਰੇ 'ਚ ਜਾਵਾਂ, ਹਰ ਗੁਰਦੁਆਰੇ 'ਚ ਸੇਵਾ ਕਰਾਂ, ਤੇ ਤੁਸੀਂ ਵੱਧ ਚੜ੍ਹ ਕੇ ਮੇਰਾ ਤੁਹਾਨੂੰ ਪੈ ਜਿਹੜਾ ਮੈਸੇਜ ਆ ਉਹ ਇਹੀ ਆ, ਪਲੀਜ਼ ਗੁਰਦੁਆਰਿਆਂ 'ਚ ਜ਼ਰੂਰ ਆਇਆ ਕਰੋ। ਖ਼ਾਲੀ ਗੁਰਦੁਆਰੇ ਚੰਗੇ ਨਹੀਂ ਲੱਗਦੇ, ਗੁਰਦੁਆਰੇ ਹਮੇਸ਼ਾ ਭਰੇ ਲੱਗਦੇ ਆ, ਤੇ ਗੁਰੂ ਘਰ ਤੁਸੀਂ ਲਾਜ਼ਮੀ ਜਾਇਆ ਕਰੋ।
ਵਾਹ, ਕੀ ਬਾਤ ਹੈ।
ਪੰਜ ਮਿੰਟ ਤਾਂ I think so ਆਪਣੀ ਲਾਈਫ ਦੇ ਵਿੱਚੋਂ, ਬਿਜ਼ੀ ਲਾਈਫ ਦੇ ਵਿੱਚੋਂ ਤੁਸੀਂ ਕੱਢ ਹੀ ਸਕਦੇ ਆ।
ਅਕਸਰ ਤੈਨੂੰ ਦੇਖ ਕੇ, ਤੇਰੀਆਂ ਗੱਲਾਂ ਤੋਂ ਦੇਖ ਕੇ ਲੱਗਦਾ ਨਹੀਂ ਤੂੰ ਮੁਸਲਮਾਨ ਹੈ।
Thank you ਜੀ। ਇਹ ਤਾਂ
ਜਿੰਨੇ ਲਿਆਕਤ ਦੇ ਨਾਲ ਤੁਸੀਂ ਗੱਲ ਕੀਤੀ ਆ ਸਾਰੇ ਲੋਕਾਂ ਦੇ ਨਾਲ, ਹਨਾ, ਸਾਰਿਆਂ ਨੂੰ ਸਮਝਾਇਆ।
ਜੀ, ਹਾਂਜੀ ਹਾਂਜੀ, ਕਰਦਾ।
ਇੰਡੀਆ ਜਾਣ ਨੂੰ ਜੀ ਕਰਦਾ ਕਿ ਕਿੱਥੇ?
ਅੰਮ੍ਰਿਤਸਰ।
ਵਾਹ, ਕੀ ਬਾਤ ਹੈ।
ਹਾਂਜੀ, ਇੱਕ ਵਾਰੀ ਜਾਣਾ।
ਉੱਥੇ ਇੱਕ ਜਦੋਂ ਜਾਣਾ ਹੈ, ਜਦੋਂ ਆਪਾਂ ਲ- ਲੰਗਰ ਛਕ ਰਹੇ ਸੀ ਤਾਂ ਉਦੋਂ ਤੁਸੀਂ ਕੋਈ ਗੱਲ ਕੀਤੀ ਸੀ, ਹਾਂ, ਉੱਥੋਂ ਦੀ ਕਿਹੜੀ ਚੀਜ਼ ਮਸ਼ਹੂਰ ਆ, ਹਨਾ?
ਹਾਂਜੀ, thank you ਜੀ। ਹਾਂਜੀ ਹਾਂਜੀ, ਮੈਂ ਕਿਹਾ ਸੀ ਪੰਜਾਬ 'ਚ ਕੀ ਫੇਮਸ ਆ।
ਹਾਂ,
ਹਾਂਜੀ, ਫਿਰੋਜ਼ਪੁਰ ਤੁਸੀਂ ਆਏ ਸੀ, ਮੈਂ ਕਿਹਾ ਕੀ ਮਸ਼ਹੂਰ ਆ, ਮੈਂ ਕਿਹਾ ਮੈਨੂੰ ਖਾਣ 'ਚ ਦੱਸੋ ਕੀ ਮਸ਼ਹੂਰ ਆ।
ਚਲੋ, ਫਿਰੋਜ਼ਪੁਰ ਦੀ ਜਿਹੜੀ ਵੀ ਵਧੀਆ ਚੀਜ਼ ਲੱਗੀ, ਜਦੋਂ ਵੀ ਸਾਡੇ ਕੋਲ ਦੋਸਤ ਜਾਂ ਅਸੀਂ ਬਾਅਦ ਜਦੋਂ ਵੀ ਆਏ, ਹਨਾ, ਤੁਹਾਡੇ ਵਾਸਤੇ ਜ਼ਰੂਰ ਲੈ ਕੇ ਆਵਾਂਗੇ।
Thank you so much. I was just kidding, ਮੈਂ ਮਜ਼ਾਕ ਕਰ ਰਹੀ ਸੀ।
ਨਹੀਂ ਨਹੀਂ, ਫਿਰ ਕੀ ਹੋ ਗਿਆ, ਜ਼ਰੂਰ ਲੈ ਕੇ ਆਵਾਂਗੇ।
ਹਾਂਜੀ।
ਸੋ Aqsa ਦੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ ਹੈ?
ਇੱਕ ਮੁਸਲਮਾਨ ਕੁੜੀ ਦਾ ਇੰਨਾ ਜ਼ਿਆਦਾ ਖੁੱਲ੍ਹ ਕੇ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ, ਜਿਹੜੀ ਸੰਗਤ ਆਉਂਦੀ ਆ, ਚਾਹੇ ਉਹ ਨੌਜਵਾਨ ਮੁੰਡੇ ਆ, ਚਾਹੇ ਉਹ ਬਜ਼ੁਰਗ ਨੇ, ਚਾਹੇ ਉਹ ਔਰਤਾਂ ਨੇ ਜਾਂ ਬੱਚੇ ਨੇ, ਉਹਨਾਂ ਨੂੰ ਇੰਨੇ ਪਿਆਰ ਦੇ ਨਾਲ, ਲਿਆਕਤ ਦੇ ਨਾਲ ਗੱਲਬਾਤ ਕਰਨੀ, ਗੁਰੂ ਸਾਹਿਬ ਬਾਰੇ ਦੱਸਣਾ, ਜਿਵੇਂ ਕਿ ਤੁਸੀਂ ਇਹ ਸਾਰੀ ਵੀਡੀਓ ਦੇ ਵਿੱਚ ਪਹਿਲਾਂ ਦੇਖਿਆ ਹੀ ਹੋਊਗਾ, ਮੈਂ ਵਿੱਚ ਵਿੱਚ ਉਹ ਉਹ ਜਿਹੜੇ ਸਾਰੀ ਇਹਨਾਂ ਦੇ ਬੋਲ ਨੇ ਉਹ ਸਾਰੇ ਪਾਵਾਂਗਾ ਵੀ ਵੀ ਉਹ ਲਹਿਜਾ ਜਿਹੜਾ ਇੱਕ ਸਿੱਖ ਦਾ ਵੀ ਨਹੀਂ ਹੋ ਸਕਦਾ, ਜਿੰਨੇ ਪਿਆਰ ਦੇ ਨਾਲ Aqsa ਨੇ ਸਾਨੂੰ ਇਹ ਸਾਰੇ ਗੁਰਦੁਆਰਾ ਸਾਹਿਬ ਦੀ ਵਿਜ਼ਿਟ ਕਰਵਾਈ। ਭਾਵੇਂ ਕਿ ਥੋੜ੍ਹਾ ਬਹੁਤਾ ਸਾਨੂੰ ਇਸ ਗੁਰਦੁਆਰਾ ਸਾਹਿਬ ਬਾਰੇ ਪਹਿਲਾਂ ਪਤਾ ਸੀ, ਪਰ ਕਈ ਚੀਜ਼ਾਂ ਸਾਨੂੰ ਨਹੀਂ ਪਤਾ ਸੀ ਜੋ Aqsa ਦੀ ਜ਼ੁਬਾਨੀ ਅਸੀਂ ਸੁਣੀਆਂ। ਸੋ ਤੁਹਾਨੂੰ ਵੀ ਬਹੁਤ ਵਧੀਆ ਲੱਗੂਗਾ। ਜਦੋਂ ਤੁਸੀਂ Lahore ਚ ਆਓਗੇ ਤਾਂ ਇਹ ਵਾਲੀ ਭੈਣ ਤੁਹਾਨੂੰ ਅੱਗੋਂ ਜ਼ਰੂਰ ਦਿਸੂਗੀ ਤੇ ਤੁਹਾਡਾ ਸਤਿਕਾਰ ਕਰੂਗੀ, ਤੁਹਾਨੂੰ welcome ਕਰੂਗੀ।
ਬਿਲਕੁਲ।
ਮੈਨੂੰ ਲੱਗਦਾ ਹੈ ਕਿ ਇਹ ਐਪੀਸੋਡ ਤੁਹਾਨੂੰ ਜ਼ਰੂਰ ਬਹੁਤ ਵਧੀਆ ਲੱਗੂਗਾ। ਜੇ ਵਧੀਆ ਲੱਗਾ ਤਾਂ ਸ਼ੇਅਰ ਜ਼ਰੂਰ ਕਰਿਓ ਮੇਰਾ ਵੀਰ। Thank you ਜੀ।